ਅਸਲਾਮ ਅਲੈਕੁਮ। ਇਸ ਦੁੱਖ ਦੀ ਘੜੀ 'ਚ ਪਹੁੰਚੇ ਸਾਰੇ ਹੀ ਵੱਖ-ਵੱਖ ਦਰਬਾਰਾਂ ਤੋਂ ਬਜ਼ੁਰਗ ਸਾਹਿਬਾਨ, ਰਿਸ਼ਤੇਦਾਰ, ਭੈਣ ਭਰਾ, ਸਾਰਿਆਂ ਦਾ ਸ਼ੁਕਰੀਆ ਅਦਾ ਕਰਦੇ ਹਾਂ। ਮੈਂ ਕੋਈ ਜ਼ਿਆਦਾ ਲੰਬਾ ਨਹੀਂ ਬੋਲਣਾ, ਕੁਛ ਮੁਖਤਸਰ ਜਿਹੀ ਗੱਲ ਜਿਹੜੀ ਹੈ, ਜੋ ਅੱਜ ਦੀ ਤਰਤੀਬ ਹੈ, ਬਜ਼ੁਰਗਾਂ ਦੀ ਰਹਿਨਮਾਈ ਦੇ ਵਿੱਚ ਹੀ ਹੋਣੀ ਲਾਜ਼ਮ ਹੈ। ਸਾਡੇ ਪੀਰੋ ਮੁਰਸ਼ਦ ਹਜ਼ਰਤ ਮੀਆਂ ਖਲੀਫਾ ਸ਼ੇਰ ਮੁਹੰਮਦ ਸ਼ਾਹ ਚਿਸ਼ਤੀ ਸਾਬਰੀ ਰਹਿਮਤੁੱਲਾਹ ਅਲੈਹ ਕਲਿਆਣ ਸ਼ਰੀਫ, ਉਹਨਾਂ ਦੇ ਸਾਡੇ ਖਲੀਫਾ ਸਾਹਿਬ ਮੀਆਂ ਗੁਲਜ਼ਾਰ ਮੁਹੰਮਦ ਜੀ, ਉਹ ਸਾਰੇ ਤਸ਼ਰੀਫ ਫਰਮਾ ਨੇ। ਔਰ ਦਰਬਾਰ ਮੰਡਾਲੀ ਸ਼ਰੀਫ ਦਾਤਾ ਅਲੀ ਅਹਿਮਦ ਸ਼ਾਹ ਕਾਦਰੀ, ਦਾਤਾ ਅਬਦੁੱਲੇ ਸ਼ਾਹ ਕਾਦਰੀ ਰਹਿਮਤੁੱਲਾਹ ਅਲੈਹ, ਉਸ ਦਰਬਾਰ ਚੋਂ ਬਾਬਾ ਜੀ ਮੌਜੂਦ ਨੇ। ਰੁੜਕਾ ਸ਼ਰੀਫ ਦਰਬਾਰ, ਮਸਤਾਂ ਦਾ ਦਰਬਾਰ ਬਾਬਾ ਜੀਤ ਸ਼ਾਹ ਜੀ, ਔਰ ਨਕੋਦਰ ਦਰਬਾਰ ਬਾਬਾ ਮੁਰਾਦ ਸ਼ਾਹ ਰਹਿਮਤੁੱਲਾਹ ਅਲੈਹ ਸਰਕਾਰ, ਸਾਈਂ ਲਾਡੀ ਸ਼ਾਹ ਰਹਿਮਤੁੱਲਾਹ ਅਲੈਹ ਸਰਕਾਰ, ਉੱਥੋਂ ਖਾਸ ਤੌਰ ਤੇ ਇਸ ਦੁੱਖ ਦੀ ਘੜੀ 'ਚ ਸ਼ਰੀਕ ਹੋਏ ਨੇ। ਵੱਖ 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 ਦਰਬਾਰਾਂ ਤੋਂ, ਜਿੰਨੇ ਦਰਬਾਰਾਂ ਤੋਂ ਵੀ ਚੱਲ ਕੇ ਆਏ, ਉਦੇਸੀਆਂ ਸ਼ਰੀਫ ਦਰਬਾਰ ਹੈ, ਦਰਬਾਰ ਕੁਤਬ ਸ਼ਾਹ ਦੁੱਲੋ ਸਰਕਾਰ ਜੰਡਿਆਲਾ, ਲੁਧਿਆਣੇ ਤੋਂ ਬਹੁਤ ਸਾਰੇ ਦਰਬਾਰਾਂ ਤੋਂ ਆਏ ਨੇ। ਮੈਂ ਬਸ ਇੱਕ ਤੁਹਾਨੂੰ ਗੁਜ਼ਾਰਿਸ਼ ਕਰਨੀ ਹੈ ਕਿ ਤੁਹਾਡੇ ਹੱਥ ਦੇ ਨਾਲ ਅੱਜ ਸਾਡੇ ਚਾਚਾ ਜੀ ਕਰਾਮਤ ਅਲੀ ਜੀ, ਉਹਨਾਂ ਦਾ ਜਾਨਸ਼ੀਨ ਜਿਹੜਾ ਉਹ ਚੁਣਿਆ ਜਾਣਾ ਹੈ। ਜੋ ਉਹਨਾਂ ਦਾ ਵੱਡਾ ਬੇਟਾ ਗੁਲਾਮ ਅਲੀ ਸਾਡਾ ਭਰਾ, ਉਹਦੇ ਤੇ ਤੁਸੀਂ ਜ਼ਿੰਮੇਵਾਰੀ ਦੇਣੀ ਆ ਔਰ ਦੁਆ ਕਰਨੀ ਆ ਕਿ ਉਹ ਜਿਸ ਤਰ੍ਹਾਂ ਜਿਸ ਤਰ੍ਹਾਂ ਕਰਾਮਤ ਅਲੀ ਜੀ ਔਰ ਉਸ ਤੋਂ ਪਹਿਲਾਂ ਸਾਡੇ ਬਾਬਾ ਜੀ ਫਕੀਰ ਮੁਹੰਮਦ ਜੀ ਜ਼ਿੰਮੇਵਾਰੀਆਂ ਨਿਭਾਉਂਦੇ ਰਹੇ, ਉਸੇ ਤਰ੍ਹਾਂ ਕਰਾ ਉਸੇ ਤਰ੍ਹਾਂ ਕਰਾਮਤ ਅਲੀ ਚਾਚਾ ਜੀ ਦੀ ਜ਼ਿੰਮੇਵਾਰੀ ਜਿਹੜੀ ਆ ਗੁਲਾਮ ਅਲੀ ਨਿਭਾਵੇ, ਸ਼ੌਕਤ ਅਲੀ ਨਿਭਾਵੇ, ਉਸ ਤੋਂ ਬਾਅਦ ਅੱਗੇ ਉਹਨਾਂ ਦੀ ਅਗਲੀ ਪੀੜ੍ਹੀ ਜਿਹੜੀ ਆ ਉਹ ਵੀ ਨਿਭਾਉਂਦੀ ਰਹੇ। ਔਰ ਇੱਕ ਦੋ ਕਵਾਲੀਆਂ ਦੇ ਨਾਲ, ਕਿਉਂਕਿ ਹਾਜ਼ਰੀ ਜਿਹੜੀ ਹੈ, ਕਿਉਂਕਿ ਉਹ ਮੁਰੀਦ ਵੀ ਸਨ ਕਲਿਆਣ ਸ਼ਰੀਫ ਤੋਂ ਬਾਬਾ ਜੀ ਦੇ, ਸਾਡੇ ਖਲੀਫਾ ਸਾਹਿਬ, ਸਾਡੇ ਮੀਆਂ ਜੀ ਹਜ਼ਰਤ ਮੀਆਂ ਸ਼ੇਰ ਮੁਹੰਮਦ ਸ਼ਾਹ ਚਿਸ਼ਤੀ ਸਾਬਰੀ ਰਹਿਮਤੁੱਲਾਹ ਅਲੈਹ, ਉਹਨਾਂ ਦੇ ਮੁਰੀਦ ਸਨ। ਸਾਡੇ ਚਾਚਾ ਜੀ ਵੀ ਸੀ, ਸਾਡੇ ਪੀਰ ਭਾਈ ਵੀ ਸੀ। ਤੇ ਉਹ ਜੋ ਰਸਮ ਫਕੀਰਾਂ ਦੀ ਹੁੰਦੀ ਹੈ ਕਿ ਕਵਾਲੀ ਦੀ ਜਿਹੜੀ ਦਸਤਾਰ, ਜਿਹੜੀ ਰਿਸ਼ਤੇਦਾਰੀ ਦੀ ਦਸਤਾਰਬੰਦੀ ਉਹ ਕੁਲਾਂ ਤੇ ਹੋ ਗਈ ਸੀ, ਤੁਹਾਨੂੰ ਸਾਰਿਆਂ ਨੂੰ ਹੀ ਪਤਾ। ਜਿਹੜੀ ਅੱਜ ਦੀ ਦਸਤਾਰਬੰਦੀ ਹੈ, ਇਹ ਫਕੀਰਾਂ ਦੀ ਦਸਤਾਰਬੰਦੀ ਹੈ। ਨਕੋਦਰ ਦਰਬਾਰ ਤੋਂ ਤੁਸੀਂ ਖਾਸ ਤੌਰ ਤੇ ਪਹੁੰਚੇ ਹੋ ਤੇ ਤੁਸੀਂ ਆਪਣੇ ਮੁਹੱਬਤ ਦਾ ਹੱਥ, ਸ਼ਫਕਤ ਦਾ ਹੱਥ ਇਹਨਾਂ ਬੱਚਿਆਂ ਦੇ ਸਿਰ ਤੇ, ਸਾਡੇ ਸਿਰ ਤੇ ਰੱਖਣਾ। ਉਸ ਤੋਂ ਬਾਅਦ ਦਸਤਾਰਬੰਦੀ ਤੋਂ ਬਾਅਦ ਫਿਰ ਕਵਾਲੀ, ਔਰ ਕਵਾਲੀ ਤੋਂ ਬਾਅਦ ਦੁਆ ਫਾਤਿਹਾ ਹੋਊਗਾ। ਦੁਆ ਫਾਤਿਹਾ ਤੋਂ ਬਾਅਦ ਫਿਰ ਸਭ ਨੇ ਰੁੱਖਾ ਮਿੱਸਾ ਜੋ ਖਾਣਾ, ਤਿਲ ਫੁੱਲ ਬਣਾਇਆ, ਉਹ ਸਭ ਨੇ ਖਾ ਕੇ ਜਾਣਾ ਜੀ। ਤੇ ਮੈਂ ਆਪਣੇ ਵੱਲੋਂ ਗੁਜ਼ਾਰਿਸ਼ ਕਰਦਾ।
ਨਕੋਦਰ ਦਰਬਾਰ ਬਾਬਾ ਮੁਰਾਦ ਸ਼ਾਹ ਸਾਈਂ ਲਾਡੀ ਸ਼ਾਹ ਦਰਬਾਰ ਤੋਂ ਸੋਨੂ ਢੇਸੀ ਜੀ, ਰਿਹਾਨ ਅੰਕਲ ਜੀ, ਅਤੁਲ ਛਾਬੜਾ ਜੀ, ਹੈਪੀ ਸਾਰੇ ਆਏ ਨੇ, ਜੀ ਆਇਆਂ ਨੂੰ। ਔਰ ਮੈਂ ਸੋਨੂ ਢੇਸੀ ਸਾਹਿਬ ਨੂੰ ਗੁਜ਼ਾਰਿਸ਼ ਕਰਦਾ ਕਿ ਉਹ ਸ਼ਰਧਾ ਦੇ ਫੁੱਲ ਅਰਪਿਤ ਕਰਨ, ਦੁਆਵਾਂ ਲੈ ਕੇ ਆਏ ਨੇ। ਰਿਹਾਨ ਅੰਕਲ ਜੀ, ਤੁਸੀਂ ਵੀ ਆ ਜਾਓ ਨਾਲ। ਤੇ ਉਸ ਤੋਂ ਬਾਅਦ ਫਿਰ ਦਸਤਾਰਬੰਦੀ ਹੋਣੀ ਹੈ। ਦਸਤਾਰਬੰਦੀ ਤੋਂ ਬਾਅਦ ਫਿਰ ਕਵਾਲੀ ਔਰ ਉਸ ਤੋਂ ਬਾਅਦ ਦੁਆ ਫਾਤਿਹਾ। ਸੋਨੂ ਢੇਸੀ ਜੀ।
ਸਭ ਤੋਂ ਪਹਿਲਾਂ ਤਾਂ ਮੈਂ ਆਪਣੇ ਆਪ ਨੂੰ ਇੰਨਾ ਸਮਰੱਥ ਹੀ ਨਹੀਂ ਸਮਝਦਾ ਕਿ ਸਾਰੀ ਸੰਗਤ, ਇੰਨੇ ਵਿਦਵਾਨ, ਅਲੱਗ-ਅਲੱਗ ਦਰਬਾਰਾਂ ਤੋਂ ਪੀਰ ਫਕੀਰ ਰੂਹਾਂ ਸਾਰੀਆਂ ਇੱਥੇ ਆਈਆਂ ਕਿ ਮੈਂ ਕੁਝ ਕਹਿ ਸਕਾਂ, ਪਰ ਹੁਕਮ ਹੈ ਪਰਿਵਾਰ ਦਾ, ਦੋ ਸ਼ਬਦ ਬਾਬਾ ਮੁਰਾਦ ਸ਼ਾਹ ਸਾਈਂ ਜੀ ਦੀ ਕਿਰਪਾ ਦੇ ਨਾਲ ਜ਼ਰੂਰ ਸਾਂਝੇ ਕਰਾਂਗੇ। ਸਭ ਤੋਂ ਪਹਿਲਾਂ ਸਲਾਮ ਆਖਦੇ ਹਾਂ ਸਾਰੀ ਸੰਗਤ ਨੂੰ, ਇਸ ਧਰਤੀ ਨੂੰ ਖਾਸ ਕਰ, ਜਿਸ ਧਰਤੀ ਨੇ ਇੰਨੇ ਦਲੇਰ ਯੋਧੇ, ਇੰਨੀ ਦਲੇਰ ਸੋਚ ਰੱਖਣ ਵਾਲੇ ਸਪੂਤ ਪੈਦਾ ਕੀਤੇ। ਸਭ ਨੂੰ ਆਪਾਂ ਨੂੰ ਪਤਾ ਆ ਕਿ ਜਦੋਂ ਐਡਾ ਵੱਡਾ ਸ਼ਾਸਕ ਇੱਕ ਫੈਸਲਾ ਕਰ ਰਿਹਾ ਸੀ, ਜ਼ੁਲਮ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ, ਤੇ ਤੁਹਾਡਾ ਹੀ ਵੱਡ ਵਡੇਰਾ ਇੱਕ ਖੜਾ ਹੋ ਕੇ ਉਹਨੇ ਉਹਨੇ ਕਿਹਾ ਸੀ ਕਿ ਇਹ ਗਲਤ ਆ। ਉਹਨੇ ਗਲਤ ਕਿਹਾ ਸੀ, ਹਕੂਮਤ ਦੇ ਉਲਟ ਜਾ ਕੇ ਕਹਿਣਾ ਬਹੁਤ ਵੱਡੀ ਗੱਲ ਆ। ਤੇ ਉੱਥੋਂ ਜਿਹੜੀ ਇੱਕ ਸਾਂਝ ਸਾਡੀ ਬਣੀ ਸੀ ਔਰ ਜਿਹੜੀ ਉਹ ਸਾਂਝ ਇੰਨੀ ਡੂੰਘੀ ਹੋਈ ਸੀ ਜੋ ਅੱਜ ਤਾਈਂ ਚੱਲ ਰਹੀ ਆ, ਮੈਂ ਕਹਿੰਦਾ ਕਿ ਬਹੁਤ ਮੁਕੱਦਸ ਧਰਤੀ ਆ ਜਿਸ ਦੇ ਉੱਤੇ ਅੱਜ ਅਸੀਂ ਖੜੇ ਆ। ਸੋ ਸਾਡੇ ਕਰਾਮਤ ਅਲੀ ਜੀ, ਸਾਡੇ ਵੱਡੇ ਬਹੁਤ ਪਿਆਰ ਵਾਲੇ, ਜਦੋਂ ਵੀ ਦਰਬਾਰ ਤੇ ਬਾਬਾ ਮੁਰਾਦ ਸ਼ਾਹ ਦਰਬਾਰ ਨਕੋਦਰ ਜਦੋਂ ਜਦੋਂ ਵੀ ਇਹਨਾਂ ਦੇ ਦਰਸ਼ਨ ਕੀਤੇ ਆ, ਇਹਨਾਂ ਨੇ ਸਿਆਣਿਆਂ ਤੋਂ ਦੇਖੋ ਕੀ ਸਿੱਖਣ ਨੂੰ ਮਿਲਦਾ ਕਿ ਬਹੁਤ ਘੱਟ ਬੋਲਦੇ ਸੀਗੇ, ਬਹੁਤ ਘੱਟ, ਬਹੁਤ ਘੱਟ ਵਚਨ ਕਰਦੇ ਸੀਗੇ, ਮੂੰਹ ਚੋਂ ਕੁਛ ਵੀ ਕਹਿ ਦੇਣਾ ਤੇ ਹੱਸ ਕੇ ਕਹਿਣਾ ਠੀਕ ਹੈ ਜੀ, ਠੀਕ ਹੈ ਜੀ। ਇਹ ਸਬਰ ਵਾਲੇ ਲੋਕ, ਇਹ ਸਬਰ ਵਾਲੀਆਂ ਰੂਹਾਂ ਹੁਣ ਬਹੁਤ ਘੱਟ ਗਈਆਂ ਸਮਾਜ ਦੇ ਵਿੱਚ। ਇਹਨਾਂ ਤੋਂ ਆਪਾਂ ਨੂੰ ਇਹੀ ਸਿੱਖਿਆ ਲੈਣ ਦੀ ਲੋੜ ਆ। ਬਾਕੀ ਮੈਂ ਜ਼ਰੂਰ ਕਹਿਣਾ ਹੁੰਦਾ ਕਿ ਜਿਹੜੇ ਰੁਤਬੇ ਆ, ਜਿਹੜੇ ਕਲ ਕਲਾਕਾਰ ਆ, ਜਿਹੜੇ ਫਨਕਾਰ ਆ ਔਰ ਐਡੇ ਐਡੇ ਮੁਕਾਮ ਹਾਸਲ ਕਰਦੇ ਆ ਆਪਣੀ ਜੀਵਨ ਦੇ ਵਿੱਚ, ਇਹ ਪਰਮਾਤਮਾ ਇਹਨਾਂ ਨੂੰ, ਇਹ ਐਸੀਆਂ ਰੂਹਾਂ ਆ, ਇਹਨਾਂ ਨੂੰ ਪਹਿਲਾਂ ਹੀ ਨਵਾਜ ਕੇ ਭੇਜਦਾ ਇਸ ਧਰਤੀ ਦੇ ਉੱਤੇ। ਇਹ ਨਵਾਜੀਆਂ ਹੋਈਆਂ ਰੂਹਾਂ ਅੱਡ ਕਰਕੇ ਮਾਲਕ ਭੇਜਦਾ ਆ। ਸੋ ਇਹ ਪਿਆਰ ਵੰਡਦੇ ਆ। ਸੂਫੀਜ਼ਮ 'ਚ ਤੇ ਹੈ ਵੀ ਇਸ਼ਕ ਦਾ ਸੁਨੇਹਾ, ਪਿਆਰ ਦਾ ਸੁਨੇਹਾ। ਅੱਜ ਸਾਰੇ ਜਿੰਨੇ ਵੀ ਸਟੇਜ ਤੇ ਆ ਕੇ ਇੱਥੇ ਬੋਲ ਕੇ ਗਏ ਡਾਇਸ ਤੇ, ਸਭ ਨੇ ਪਿਆਰ ਦੀ ਗੱਲ ਕੀਤੀ ਆ, ਇਸ਼ਕ ਦੀ ਗੱਲ ਕੀਤੀ ਆ, ਇਕੱਤਰਤਾ ਦੀ ਗੱਲ ਕੀਤੀ ਆ, ਆਪਸੀ ਭਾਈਚਾਰੇ ਦੀ ਗੱਲ ਕੀਤੀ। ਧਰਤੀ ਵੀ ਉਹ ਆ, ਗੱਲ ਵੀ ਉਹ ਹੋ ਰਹੀ ਆ, ਬੜਾ ਆਨੰਦ ਹੈ, ਪਰ ਦੁੱਖ ਦੀ ਘੜੀ ਆ। ਔਰ ਇਹੀ ਸਾਡੇ ਗੁਰੂ ਗ੍ਰੰਥ ਸਾਹਿਬ ਮਹਾਰਾਜ 'ਚ ਦਰਜ ਆ, ਮਰਨ ਲਿਖਾਏ ਮੰਡਲ ਮੇ ਆਏ। ਸਵਾਸਾਂ ਦੀ ਜਿਹੜੀ ਪੂੰਜੀ ਆ ਉੱਤੇ ਤੈਅ ਹੋ ਜਾਂਦੀ ਆ, ਇਨਸਾਨ ਥੱਲੇ ਜਦੋਂ ਆਉਂਦਾ ਆ, ਜਿੱਦਣ ਸਵਾਸ ਪੂਰੇ ਹੋ ਗਏ ਬਹਾਨਾ ਬਣਨਾ ਆ। ਸੋ ਉਸੇ ਤਹਿਤ ਜੋ ਕੁਦਰਤ ਨੇ ਇਹ ਰਚਨਾ ਰਚੀ ਆ, ਉਹਦੇ ਤਹਿਤ ਕਰਾਮਤ ਜੀ ਅੱਜ ਸਾਡੇ ਵਿੱਚ ਨਹੀਂ ਗੇ। ਬਹੁਤ ਦੁੱਖ ਦੀ ਘੜੀ ਆ, ਪਰ ਪੀੜ੍ਹੀ ਦਰ ਪੀੜ੍ਹੀ ਜਿੱਦਾਂ ਗੁਲਾਮ ਜੀ, ਸ਼ੌਕਤ ਜੀ, ਹੁਣ ਅਗਾਂਹ ਉਹਨਾਂ ਦੀ ਪੀੜ੍ਹੀ ਆ, ਸਰਦਾਰ ਅਲੀ ਜੀ ਨੇ ਦੱਸਿਆ ਆ ਕਿ ਹੁਣ ਉਹਨਾਂ ਦੇ ਜ਼ਿੰਮੇਵਾਰੀ ਜਿਹੜੀ ਆਈ ਆ ਉਹਨਾਂ ਨੇ ਨਿਭਾਉਣੀ ਆ। ਅਸੀਂ ਦਰਬਾਰ ਵੱਲੋਂ, ਦਰਬਾਰ ਦੀ ਸਾਰੀ ਸੰਗਤ ਵੱਲੋਂ, ਸਾਰੇ ਟਰਸਟ ਵੱਲੋਂ ਔਰ ਖਾਸ ਕਰਕੇ ਸਾਡੇ ਮੁੱਖ ਸੇਵਾਦਾਰ ਸ਼੍ਰੀ ਗੁਰਦਾਸ ਮਾਨ ਜੀ ਵੱਲੋਂ ਇਹੀ ਅੱਲਾਹ ਪਾਕ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ ਕਿ ਵਿਛੜੀ ਹੋਈ ਰੂਹ ਨੂੰ ਆਪਣੇ ਚਰਨਾਂ 'ਚ ਜਗ੍ਹਾ ਦੇਣ ਔਰ ਪਿੱਛੇ ਸਾਰੇ ਪਰਿਵਾਰ ਨੂੰ, ਸਾਰੀ ਜਿੰਨੀ ਸੰਗਤ ਇੱਥੇ ਆਈ ਆ ਉਹਨਾਂ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ। ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।
ਬਹੁਤ ਮਿਹਰਬਾਨੀ। ਇੱਕ ਐਸੀ ਸ਼ਖਸੀਅਤ ਸਨ ਉਸਤਾਦ ਕਰਾਮਤ ਫਕੀਰ ਸਾਹਿਬ ਕਿ ਉਹਨਾਂ ਨੂੰ ਹਰ ਬੰਦਾ ਹੀ ਕਹਿੰਦਾ ਸੀ ਕਿ ਇਹ ਮੇਰੇ ਨਾਲ ਜ਼ਿਆਦਾ ਪਿਆਰ ਆ, ਮੇਰੇ ਨਾਲ ਜ਼ਿਆਦਾ ਪਿਆਰ ਆ, ਮੇਰੇ ਨਾਲ ਜ਼ਿਆਦਾ ਪਿਆਰ ਆ। ਹਰ ਦਰਬਾਰ ਦਾ ਬੰਦਾ ਇਹ ਕਹਿੰਦਾ ਸੀ ਕਿ ਕਰਾਮਤ ਅਲੀ ਜੀ ਦਾ ਸਾਡੇ ਨਾਲ ਜ਼ਿਆਦਾ ਪਿਆਰ ਹੈ। ਸੋ ਸਾਡਾ ਪਰਿਵਾਰ, ਮੇਰੇ ਵੱਡੇ ਭਰਾ ਉਸਤਾਦ ਸ਼ੌਕਤ ਅਲੀ ਮਤੋਈ ਸਾਹਿਬ, ਜਿਨ੍ਹਾਂ ਨੇ ਘੱਟੋ ਘੱਟ ਪੱਚੀ ਤੀਹ ਸਾਲ ਉਸਤਾਦ ਕਰਾਮਤ ਅਲੀ ਜੀ ਦੇ ਨਾਲ ਸਾਥੀ ਦੇ ਤੌਰ 'ਤੇ ਕੰਮ ਕੀਤਾ ਹੈ। ਉਸਤਾਦ ਅਬਦੁਲ ਸਤਾਰ ਸਾਹਿਬ, ਉਹਨਾਂ ਨੇ ਉਹ ਹੁਣ ਤੱਕ ਉਹ ਉਹਨਾਂ ਨਾਲ ਕੰਮ ਕਰਦੇ ਰਹੇ। ਉਸਤਾਦ ਗੁਲਜ਼ਾਰ ਅਲੀ, ਉਹ ਤਬਲੇ 'ਤੇ ਉਹਨਾਂ ਨੇ ਵੀਹ ਸਾਲ ਬਾਈ ਸਾਲ ਸੰਗਤ ਉਹਨਾਂ ਦੇ ਨਾਲ ਕੀਤੀ। ਸੋ ਇੱਕ ਬੜਾ ਲੰਬਾ ਸਾਡੇ ਪਰਿਵਾਰ ਦੇ ਨਾਲ ਰਿਸ਼ਤਾ ਰਿਹਾ ਖਾਨ ਸਾਹਿਬ ਦਾ। ਮੈਂ ਨਾ ਚੰਦ ਲਾਈਨਾਂ ਜ਼ਮੀਰ ਸਾਹਿਬ ਉਹਨਾਂ ਨੂੰ ਮੈਂ ਇੱਕ shardhanjali ਦੇ ਤੌਰ 'ਤੇ ਆਪਣੇ ਇੱਕ ਦਿਲ ਦੀ ਗੱਲ ਮੈਂ ਬੋਲਣਾ ਚਾਹੁੰਦਾ ਕਿ ਤੇਰੇ ਨਾਲ ਲਗਾ ਹੈ ਅੱਜ ਵੀ, ਤੇਰੇ ਨਾਲ ਲਗਾ ਹੈ ਅੱਜ ਵੀ, ਸਾਡਾ ਰੱਬ ਗਵਾਹ ਹੈ ਅੱਜ ਵੀ। ਤੇਰੇ ਨਾਲ ਲਗਾ ਹੈ ਅੱਜ ਵੀ, ਸਾਡਾ ਰੱਬ ਗਵਾਹ ਹੈ ਅੱਜ ਵੀ। ਅੱਖਾਂ ਚੋਂ ਕਦੀ ਦਿਲ ਚੋਂ ਛਲਕੇ, ਅੱਖਾਂ ਚੋਂ ਕਦੀ ਦਿਲ ਚੋਂ ਛਲਕੇ, ਤੇਰਾ ਇਸ਼ਕ ਅਥਾਹ ਹੈ ਅੱਜ ਵੀ। ਬੇਸ਼ੱਕ ਰੂਹ ਅਵਾਰਾ ਹੋ ਗਈ, ਬੇਸ਼ੱਕ ਅਸੀਂ ਇੱਧਰ ਉੱਧਰ ਜਾਣ ਲੱਗੇ, ਆਪਣਾ ਆਪਣਾ ਕੰਮ ਕਾਰੋਬਾਰ ਹਰ ਬੰਦਾ ਹੀ ਕਰਦਾ। ਬੇਸ਼ੱਕ ਰੂਹ ਅਵਾਰਾ ਹੋ ਗਈ, ਤੇਰੀ ਤੇ ਪਰਵਾਹ ਹੈ ਅੱਜ ਵੀ, ਤੇਰੀ ਤੇ ਪਰਵਾਹ ਹੈ ਅੱਜ ਵੀ। ਸ਼ੁਰੂਆਤੀ ਦਾ ਇਲਮ ਨਹੀਂ ਹੈ, ਤੇਰੇ ਤੱਕ ਮੁਕਾ ਹੈ ਅੱਜ ਵੀ। ਪੱਖ ਨਹੀਂ ਸੁਣਿਆ ਫੈਸਲਾ ਦੇਤਾ,
ਪੱਖ ਨਹੀਂ ਸੁਣਿਆ,
ਮਰਜ਼ੀ ਨਹੀਂ ਕਿਸੇ ਦੀ ਸੁਣੀ, ਪੱਖ ਨਹੀਂ ਸੁਣਿਆ ਫੈਸਲਾ ਦੇਤਾ, ਸਾਡਾ ਹੱਕ ਬਕਾ ਹੈ ਅੱਜ ਵੀ, ਤੇਰੀ ਤੇ ਪਰਵਾਹ ਹੈ ਅੱਜ ਵੀ। ਤੂੰ ਸਰਦਾਰ ਸੀ ਉਸ ਵੇਲੇ ਵੀ, ਤੂੰ ਸਰਦਾਰ ਸੀ ਉਸ ਵੇਲੇ ਵੀ, ਸਾਹ ਤੇਰੇ ਵਿੱਚ ਸਾਹ ਹੈ ਅੱਜ ਵੀ, ਤੇਰੇ ਨਾਲ ਲਗਾ ਹੈ ਅੱਜ ਵੀ, ਸਾਡਾ ਰੱਬ ਗਵਾਹ ਹੈ ਅੱਜ ਵੀ। ਇਹਨਾਂ ਕੋਲੋਂ ਬਹੁਤ ਕੁਝ ਸਿੱਖਿਆ, ਬਹੁਤ ਇਹਨਾਂ ਦੀ ਸੰਗਤ ਕੀਤੀ ਅਸੀਂ ਬਚਪਨ 'ਚ ਹੀ। ਔਰ ਚਾਚਾ ਜੀ ਰਹਿੰਦੇ ਹੀ ਮਤੋਈ ਹੁੰਦੇ ਸੀ ਜ਼ਿਆਦਾ। ਇੱਥੋਂ ਇਹਨਾਂ ਨੇ ਸਾਈਕਲ ਚੁੱਕਣਾ ਤੇ ਸਾਡੇ ਪਿੰਡ ਮਤੋਈ, ਇੱਥੋਂ ਤਿੰਨ ਕਿਲੋਮੀਟਰ ਤੇ ਪਿੰਡ ਹੈ, ਉੱਥੇ ਪਹੁੰਚਣਾ ਤੇ ਸਾਰਾ ਸਾਰਾ ਦਿਨ ਸਾਡੇ ਅੱਬਾ ਜੀ ਦੇ ਨਾਲ ਸਮਾਂ ਗੁਜ਼ਾਰਨਾ। ਉਹ ਵਾਜੇ ਖੁੱਲ੍ਹੇ ਰਹਿਣੇ, ਤਬਲੇ ਖੁੱਲ੍ਹੇ ਰਹਿਣੇ, ਰਿਹਰਸਲਾਂ ਹੀ ਚੱਲਦੀਆਂ ਰਹਿਣੀਆਂ ਸਾਰਾ ਸਾਰਾ ਦਿਨ। ਤੇ ਇਹ ਬਹੁਤ ਹੀ ਰਿਸਪੈਕਟਡ ਨੇ ਸਾਰਿਆਂ ਦੇ। ਔਰ ਮੈਂ ਹੁਣ ਗੁ- ਗੁਜ਼ਾਰਿਸ਼ ਕਰੂੰਗਾ ਕਿ ਗੁਲਾਮ ਅਲੀ ਹੋਣਾਂ ਦੀ ਜਿਹੜੀ ਦਸਤਾਰਬੰਦੀ ਆ, ਜ਼ਮੀਰ ਸਾਹਿਬ ਅੱਗੇ ਆਪਣਾ ਪ੍ਰੋਗਰਾਮ ਦੱਸਣ।
ਬਹੁਤ ਬਹੁਤ ਸ਼ੁਕਰੀਆ। ਮੇਰੇ ਭਰਾ ਸਰਦਾਰ ਅਲੀ ਮਤੋਈ ਜੀ ਨੇ ਕਰਾਮਤ ਫਕੀਰ ਸਾਹਿਬ ਤੇ ਬਹੁਤ ਜ਼ਿਆਦਾ ਰੋਸ਼ਨੀ ਪਾਈ। ਸਾਡੇ ਵਿਚਕਾਰ ਕਾਫਲਾ ਮੀਰ ਆਲ ਇੰਡੀਆ ਰਜਿਸਟਰਡ ਦੇ ਪ੍ਰੈਜ਼ੀਡੈਂਟ ਅਬਦੁਲ ਰਜ਼ਾਕ ਮੀਰ ਸਾਹਿਬ ਦਿੱਲੀਓਂ ਆਏ ਹਨ। ਮੈਂ ਸ਼ੌਕਤ ਅਲੀ ਸਾਹਿਬ ਦੀ ਤਰਫੋਂ, ਸਾਡੇ ਗੁਲਾਮ ਅਲੀ ਸਾਹਿਬ ਦੀ ਤਰਫੋਂ ਅਬਦੁਲ ਰਜ਼ਾਕ ਮੀਰ ਸਾਹਿਬ ਨੂੰ ਗੁਜ਼ਾਰਿਸ਼ ਹੈ ਕਿ आप आगे आ जाएं। रज़ाक भाई, आ जाइए, आगे आए। दिल्ली से आए हैं मरहूम के दर्जात की बुलंदी की दुआ करने के लिए। हम इनके बेहद मशकूर व ममनून हैं। अभी आ, आओ जी, जितने भी दरबार के मुख्य सेवादार कह लीजिए, सूफिया इकराम कह लीजिए, आज के दौर के वली कह लीजिए, एक ऐसी रस्म को अदा करने जा रहे हैं कि जो एक बाप के बिछड़ जाने का गम होता है और ऊपर से उस दस्तार का बोझ जो जाने वाला बता के भी नहीं गया होता कि इस दस्तार को संभाल के कैसे रखना है। लेकिन मरहूम ਕਰਾਮਤ ਫਕੀਰ ਸਾਹਿਬ ਨੇ ਸਭ ਦੇ ਉੱਪਰ ਯਕਸਾਂ ਮੁਹੱਬਤ ਲੁਟਾਈ, ਚਾਹੇ ਉਹ ਆਪਣੇ ਬੇਟੇ ਨੇ, ਚਾਹੇ ਉਹਨਾਂ ਦੇ ਸ਼ਾਗਿਰਦ ਨੇ, ਚਾਹੇ ਮੁਕੱਦਸ ਮਜ਼ਾਰਾਤ ਦੇ ਸੂਫੀਆ ਕਰਾਮ ਨੇ। ਉਹਨਾਂ ਪਿਆਰ ਦਿੱਤਾ, ਉਹਨੀ ਮੁਹੱਬਤ ਦਿੱਤੀ ਜਿੰਨਾ ਗੁਲਾਮ ਅਲੀ ਦਾ ਹਿੱਸਾ ਬਣਦਾ ਥਾ, ਸ਼ੌਕਤ ਅਲੀ ਦਾ ਹਿੱਸਾ ਬਣਦਾ ਸੀਗਾ। ਅਸੀਂ ਬੇਹੱਦ ਮਸ਼ਕੂਰ ਮਮਨੂਨ ਹਾਂ ਸੋਨੂ ਢੇਸੀ ਜੀ ਦੇ ਕਿ ਜਿਨ੍ਹਾਂ ਨੇ ਏਡੇ ਵੱਡੀ ਦਰਗਾਹ ਤੋਂ ਆ ਕੇ ਸਮੁੱਚੀ ਮੈਨੇਜਮੈਂਟ ਦੇ ਨਾਲ ਹਜ਼ਰਤ ਪੀਰ ਬਾਬਾ ਸ਼ਾਹੀਨ ਲਾਡੀ ਲਾਡੀ ਸ਼ਾਹ ਸਰਕਾਰ, ਬਾਬਾ ਹਜ਼ਰਤ ਪੀਰ ਮੁਰਾਦ ਸ਼ਾਹ ਸਰਕਾਰ ਦੇ ਦਰਬਾਰ ਤੋਂ ਤੁਹਾਡਾ ਆਣਾ ਹੀ, ਕਿਉਂਕਿ ਤੁਹਾਡੀ ਤੇ ਖੁਸ਼ਬੂ ਹੀ ਪੰਜਾਬ ਨੂੰ ਪੰਜ ਦਰਿਆਵਾਂ ਦੀ ਮੁਹੱਬਤ ਵੰਡਦੀ ਹੈ।
ਉਸ ਤੋਂ ਬਾਅਦ ਅਸੀਂ ਸ਼ੁਕਰੀਆ ਅਦਾ ਕਰਦੇ ਹਾਂ ਹਜ਼ਰਤ ਪੀਰ ਬਾਬਾ ਸਾਈਂ ਉਮਰੇ ਸ਼ਾਹ ਸਰਕਾਰ ਦਾ ਜੀ।
ਉਦਣ ਵਾਲੇ ਅਦਾ ਕਰਨਗੇ ਪਗੜੀ ਪੋਸ਼ ਉਹਨਾਂ ਦੀ, ਠੀਕ ਹੈ।
ਜਿੰਨੇ ਵੀ ਪਗੜੀ ਵਾਲੇ ਦਰਬਾਰ ਨੇ, ਉਹਨਾਂ ਨੂੰ ਬੇਨਤੀ ਹੈ ਕਿ ਕਿ ਅੱਗੇ ਆ ਕੇ ਨਾ।
ਫਿਰ ਉਹ ਦੇਸੀਆਂ ਵਾਲੇ ਜਿਹੜੇ ਜਿਹੜੇ ਜਿੱਥੇ ਜਿੱਥੇ ਉਹਨਾਂ ਦੀ ਪਗੜੀ ਸੀ।